ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਕਾਫੀ ਸੋਹਣੇ ਸੂਟ ਆ ਸਾਰੇ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ, ਕਾਫੀ ਜ਼ਿਆਦਾ ਡਿਸਕਾਊਂਟ ਦੇ ਵਿੱਚ ਆਏ ਨੇ ਆਪਣੇ ਕੋਲੇ। ਜਿਵੇਂ ਕਿ ਮੂਹਰੇ ਹੁਣ ਰੱਖੜੀਆਂ ਆ ਰਹੀਆਂ ਨੇ, ਤਾਂ ਸਾਰੇ ਡਿਸਕਾਊਂਟ ਦੇ ਉੱਪਰ ਹੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ। ਬਹੁਤ ਸੋਹਣਾ ਫੈਬਰਿਕ ਆ, ਸਾਰੇ ਬ੍ਰਾਂਡ ਦੇ ਸੂਟ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਕਈ ਭੈਣਾਂ ਦੇ ਕੁਐਸਚਨ ਹੁੰਦੇ ਆ, ਜਿਹੜੀਆਂ ਕਿ ਨਵੀਆਂ ਆਪਣੇ ਨਾਲ ਜੁੜ ਰਹੀਆਂ ਨੇ, ਕਿ ਤੁਸੀਂ ਕੈਸ਼ ਔਨ ਡਿਲੀਵਰੀ ਅਵੇਲੇਬਲ ਕਰਦੇ ਹੋ? ਨਹੀਂ ਜੀ, ਆਪਾਂ ਆਨਲਾਈਨ ਪੇਮੈਂਟ ਹੀ ਲੈਂਦੇ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਕਰਦੇ ਹੈਗੇ, ਕਿਉਂਕਿ ਆਪਣਾ ਪੋਸਟ ਆਫਿਸ ਰਾਹੀਂ ਹੀ ਕੋਰੀਅਰ ਜਾਂਦਾ ਵਾ ਤੇ ਕੈਸ਼ ਔਨ ਡਿਲੀਵਰੀ ਵਾਲਾ ਕੰਮ ਤੇ ਚੱਕਰ ਹੈ ਹੀ ਨਹੀਂਗਾ ਇਹਨਾਂ ਦੇ ਵਿੱਚ, ਤੇ ਇਸ ਲਈ ਆਪਾਂ ਆਨਲਾਈਨ ਪੇਮੈਂਟ ਤੇ ਹੀ ਸੂਟ ਦੀ ਬੁਕਿੰਗ ਕਰਦੇ ਆ। ਤੇ ਕਈ ਭੈਣਾਂ ਦੇ ਇਹ ਕੁਐਸਚਨ ਆ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆਂਦੀ ਦੀ, ਲੁਧਿਆਣਾ ਡਿਸਟ੍ਰਿਕਟ ਤੋਂ ਭੈਣੀ ਪਿੰਡ ਆ, ਲੁਧਿਆਣਾ ਪੱਖੋਵਾਲ ਰੋਡ ਦੇ ਉੱਪਰ ਆ, ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਭੈਣੀ ਪਿੰਡ ਤੋਂ ਮੈਂ ਬਿਲੋਂਗ ਕਰਦੀ ਆ। ਤੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਐਨੀ ਟਾਈਮ ਤੁਸੀਂ ਮੇਰੀ ਸ਼ਾਪ ਤੇ ਆ ਸਕਦੇ ਹੋ। ਬਸ ਇੰਨੀ ਕੁ ਮੇਰੀ ਰਿਕੁਐਸਟ ਆ ਕਿ ਜਦੋਂ ਵੀ ਤੁਸੀਂ ਆਉਣਾ ਵਾ ਤਾਂ ਪਲੀਜ਼ ਇੱਕ ਕਾਲ ਕਰਕੇ ਜ਼ਰੂਰ ਆਇਓ, ਤਾਂ ਕਿ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਅਟੈਂਡ ਕਰ ਸਕੀਏ। ਤੇ ਚਲੋ ਜੀ, ਦਿਖਾਉਂਦੀ ਹਾਂ ਅੱਜ ਦੀ ਕਲੈਕਸ਼ਨ। ਬਹੁਤ ਸੋਹਣੀ ਆ, ਸਾਰੀ ਲੇਟੈਸਟ ਆ ਤੇ ਬਹੁਤ ਜ਼ਿਆਦਾ ਵਧੀਆ ਪ੍ਰਾਈਸ ਦੇ ਵਿੱਚ ਆਈ ਆ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਹੁਣ ਜਿਵੇਂ ਜਿਵੇਂ ਅੱਗੇ ਦਿਨ ਤਿਉਹਾਰ ਆ ਰਹੇ ਨੇ ਤੇ ਬਹੁਤ ਇਹ ਸਾਰੀਆਂ ਆਈਟਮਾਂ ਲੈਸ ਦੇ ਵਿੱਚ, ਜਿੰਨੀਆਂ ਕਾਟਨ ਦੀਆਂ ਵੀਡੀਓ ਹੁਣ ਆਪਣੇ ਕੋਲ ਆਉਣਗੀਆਂ, ਸਾਰੀਆਂ ਲੈਸ ਦੇ ਵਿੱਚ ਹੀ ਆਉਣਗੀਆਂ, ਕਿਉਂਕਿ ਪਿੱਛੋਂ ਹੀ ਲੈਸ ਆਪਣੇ ਨੂੰ ਆਈ ਆ, ਤਾਂ ਆਪਾਂ ਅੱਗੇ ਵੀ ਤੁਹਾਨੂੰ ਲੈਸ ਦੇ ਵਿੱਚ ਹੀ ਦੇ ਰਹੇ ਹਾਂ। ਸੋ ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਲਿਓ ਤੇ WhatsApp ਕਰੀ ਚੱਲਿਓ। ਅੱਜ ਦੀ ਵੀਡੀਓ ਦਾ ਪਹਿਲਾ ਸੂਟ ਵੂਮੇਡ ਬ੍ਰਾਂਡ ਦਾ ਵਾ। ਬ੍ਰਾਂਡ ਦੀ ਸਾਰੀ ਸਟੈਂਪਿੰਗ ਸੂਟ ਤੇ ਮਿਲੂਗੀ, ਟੈਗਿੰਗ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਜੇ ਮੈਂ ਕਿਸੇ ਬ੍ਰਾਂਡ ਦਾ ਨਾਮ ਲੈਂਦੀ ਆ ਤਾਂ ਬਕਾਇਦਾ ਉਹਦੀ ਸਟੈਂਪਿੰਗ ਵਗੈਰਾ ਸਾਰੀ ਤੁਹਾਨੂੰ ਸੂਟ ਦੇ ਉੱਪਰ ਵੀ ਮਿਲੂਗੀ, ਕਿਉਂਕਿ ਲਿਫਾਫੇ ਤਾਂ ਕਈ ਵਾਰੀ ਚੇਂਜ ਵੀ ਹੋ ਜਾਂਦੇ ਨੇ। ਇਸ ਲਈ ਬ੍ਰਾਂਡ ਦੇ ਸੂਟ ਨੇ ਇੰਨੀ ਵਧੀਆ, ਜਾਣੀ ਕਿ ਵਿਦਆਊਟ ਲਾਈਨਿੰਗ ਬਣਨ ਵਾਲੇ ਆ, ਕੋਈ ਇਹਨਾਂ ਨੂੰ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰਮੈਂਟ ਨਹੀਂ। ਬੇਸ ਇੰਨਾ ਵਧੀਆ, ਜਿਹੜੀਆਂ ਭੈਣਾਂ ਰਾਮ ਟੈਕਸ ਪਾਉਂਦੀਆਂ, ਰਾਮ ਟੈਕਸ ਦਾ ਨਾਮ ਚੱਲਦਾ, ਵੂਮੇਡ ਬ੍ਰਾਂਡ ਉਸ ਤੋਂ ਵੀ ਉੱਪਰ ਆ। ਵੂਮੇਡ ਹੋਇਆ, ਟਿਸਟਾ ਬ੍ਰਾਂਡ ਹੋਇਆ, ਬਹੁਤ ਵਧੀਆ ਨੇ, ਬਹੁਤ ਅਪ ਇਹਨਾਂ ਦੀਆਂ ਰੇਂਜਾਂ ਹੁੰਦੀਆਂ ਨੇ। ਇਹਨਾਂ ਦੇ ਸੂਟ ਦੋ ਹਜ਼ਾਰ ਤੋਂ ਪਲੱਸ ਹੀ ਦੁਪੱਟਿਆਂ ਦੇ ਨਾਲ ਸਟਾਰਟ ਹੁੰਦੇ ਨੇ, ਪਰ ਆਪਾਂ ਬਹੁਤ ਵਧੀਆ ਰੇਂਜ ਦੇ ਉੱਪਰ ਲੈ ਕੇ ਆਏ ਆ। ਇਸ ਲਈ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਦੇਖੋ, ਜਿਵੇਂ ਕਿ ਰਾਮਟੈਕਸ ਆਪਣੀ ਸਟੈਂਪਿੰਗ ਹਰ ਸੂਟ ਦੇ ਉੱਪਰ ਦਿੰਦਾ, ਉਸੇ ਤਰ੍ਹਾਂ ਵੂਮੇਡ ਵੀ ਆਪਣੀ ਸਟੈਂਪਿੰਗ ਹਰ ਸੂਟ ਦੇ ਉੱਪਰ ਬਕਾਇਦਾ ਉਹਨਾਂ ਦਾ ਟੈਗ ਲੱਗਿਆ ਮਿਲੂਗਾ ਤੁਹਾਨੂੰ।
ਆਹ ਲਓ ਜੀ, ਇਹ ਹੈਗੀ ਪ੍ਰਿੰਟਿੰਗ। ਕੱਪੜਾ ਇੰਨਾ ਜ਼ਿਆਦਾ ਫਾਈਨ ਆ ਨਾ ਕਿ ਮੈਂ ਕਹਿ ਹੀ ਨਹੀਂ ਸਕਦੀ, ਦੱਸ ਹੀ ਨਹੀਂ ਸਕਦੀ ਹੈਗੀ ਵੀ ਕਿੰਨਾ ਸੋਹਣਾ ਕੱਪੜਾ ਵਾ ਇਹਦਾ। ਇਹ ਜਿਹੜੀ ਸ਼ਰਟ ਆ, ਇਹਦੇ ਵਿੱਚ ਵਾਈਟ ਲਾਈਨਾਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਲਾਈਨਿੰਗ ਬਣੀ ਹੋਈ ਆ, ਵਾਈਟ ਥ੍ਰੈਡ, ਜਿਵੇਂ ਕੱਪੜਾ ਇੱਕ ਥ੍ਰੈਡ ਦੇ ਨਾਲ ਬਣਿਆ ਹੁੰਦਾ ਨਾ, ਇਹਦੇ ਵਿੱਚ ਵਾਈਟ ਥ੍ਰੈਡ ਚੱਲਿਆ ਹੋਇਆ ਤੇ ਆ ਵਰਕ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੱਪੜੇ ਦੇ ਵਿੱਚ ਹੀ ਥ੍ਰੈਡ ਆ ਇਹ ਵਾਈਟ ਥ੍ਰੈਡ। ਬਹੁਤ ਸੋਹਣਾ, ਜਿਹੜਾ ਅਲੱਗ ਜਿਹੀ ਗ੍ਰੇਸ ਦਿੰਦਾ ਸੂਟ ਨੂੰ। ਯਾਨੀ ਕਿ ਇਹ ਸੂਟ ਜੇ ਤੁਸੀਂ ਆਪਾਂ ਆਮ ਨਾਰਮਲ ਦੇਖੀਏ ਨਾ ਆ ਕੇ, ਤਾਂ ਬਹੁਤ ਸੋਹਣੀ ਲੁੱਕ ਦਾ ਸੂਟ ਆ। ਪਿਓਰ ਕਾਟਨ ਆ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਇਹ ਹੈਗੀ ਸਾਰੀ ਇਹਦੀ ਫਰੰਟ ਦੀ ਪ੍ਰਿੰਟਿੰਗ, ਸੇਮ ਪ੍ਰਿੰਟਿੰਗ ਬੈਕ ਤੇ ਮਿਲੂਗੀ। ਨਾਲ ਇਸ ਤਰ੍ਹਾਂ ਮਿਲਣਗੀਆਂ ਇਹਦੀਆਂ ਬਾਹਾਂ, ਇਹ ਆਹ ਸਾਰਾ ਬਾਹਾਂ ਦੇ ਉੱਪਰ ਕੰਮ ਆਊਗਾ, ਸਾਰੀ ਪ੍ਰਿੰਟਿੰਗ ਬਾਹਾਂ ਦੇ ਉੱਪਰ ਆਊਗੀ। ਨਾਲ ਇਹਦੇ ਮਿਲੂਗੀ ਜਿਹੜੀ ਬਾਟਮ ਮਿਲੂਗੀ, ਉਹ ਪਲੇਨ ਮਿਲੂਗੀ। ਆ ਲਓ ਜੀ, ਪਲੇਨ ਬਾਟਮ ਹੋਊਗੀ ਨਾਲ ਸੇਮ ਕਲਰ ਦੀ। ਬਹੁਤ ਜਿਹੜੀਆਂ ਭੈਣਾਂ ਯਾਨੀ ਕਿ ਬ੍ਰਾਂਡ ਪਾਉਣਾ ਲਾਈਕ ਕਰਦੀਆਂ, ਵਧੀਆ ਸੁਪੀਰੀਅਰ ਸਟੱਫ ਲੈਣਾ ਪਾਉਣਾ ਤੁਸੀਂ ਪਸੰਦ ਕਰਦੇ ਹੋ, ਤਾਂ ਉਹਨਾਂ ਲਈ ਇਹ ਚੀਜ਼ਾਂ ਬਹੁਤ ਸੋਹਣੀਆਂ ਨੇ। ਕਲਰ ਇਹਦੇ ਬਹੁਤ ਇੰਗਲਿਸ਼ ਜਿਹਾ ਚਾਰਟ ਆ, ਬਹੁਤ ਸੋਹਣਾ ਆਇਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਨਾਲ ਇਹਦੇ ਆਏ ਨੇ ਫੁੱਲ ਪਿਓਰ ਦੇ, ਜਿਹੜਾ ਕਿ ਹਜ਼ਾਰ ਰੁਪਏ ਦਾ ਦੁਪੱਟਾ ਹੀ ਪੂਰਾ ਵਧੀਆ ਫੁੱਲ ਪਿਓਰ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਕੱਲਾ ਦੁਪੱਟੇ ਦੀ ਹੀ ਜੇ ਪ੍ਰਾਈਸ ਕਰੀਏ ਤਾਂ ਹਜ਼ਾਰ ਰੁਪਏ ਦਾ ਵਧੀਆ ਬ੍ਰਾਂਡ ਦਾ ਦੁਪੱਟਾ ਆਉਂਦਾ, ਤੇ ਜਿਹੜੇ ਬ੍ਰਾਂਡ ਦੇ ਸੂਟ ਆਉਂਦੇ ਨੇ ਤੇ ਉਹ ਦੁਪੱਟੇ ਕਦੇ ਵੀ ਦੂਸਰੇ ਦੁਪੱਟੇ ਨਹੀਂ ਲਾਉਂਦੇ ਹੈਗੇ, ਵਧੀਆ ਹੀ ਦੁਪੱਟੇ ਲਾਉਂਦੇ ਆ। ਦੁਪੱਟਾ ਸਾਰਾ ਡਿਜੀਟਲ ਹੋਇਆ ਹੋਇਆ। ਆ ਲਓ ਜੀ, ਸਾਰਾ ਡਿਜੀਟਲ ਦੁਪੱਟਾ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੇ ਸੂਟ ਨੇ ਇਹ ਆਏ। ਚਾਰ ਪੀਸ ਨੇ ਇਹਦੇ ਵਿੱਚ, ਚਾਰ ਹੀ ਕਲਰ ਅਲੱਗ-ਅਲੱਗ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ, WhatsApp ਕਰ ਸਕਦੇ ਹੋ। ਨੈਕਸਟ ਕਲਰ ਇਹਦੇ ਵਿੱਚ ਹੈਗਾ ਲਾਈਟ ਜਿਹਾ ਫਰੋਜ਼ੀ ਸ਼ੇਡ, ਇੰਗਲਿਸ਼ ਦੇ ਚਾਰਟ ਨੇ, ਬਹੁਤ ਸੋਹਣੇ ਸੂਟ ਨੇ। ਨਾਲ ਹੈਗੇ ਫੁੱਲ ਪਿਓਰ ਦੇ ਦੁਪੱਟੇ, ਪਲੇਨ ਬਾਟਮ ਆਉਣਗੀਆਂ। ਕੱਟ ਇਹਨਾਂ ਦੀ ਜਿਹੜੀ ਬਾਟਮਸ ਦੀ ਉਹ ਢਾਈ ਤੋਂ ਪਲੱਸ ਜਾਊਗੀ ਜੀ, ਢਾਈ ਨਹੀਂ ਹੋਊਗੀ, ਕਿਉਂਕਿ ਬ੍ਰਾਂਡ ਦੇ ਸੂਟ ਨੇ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ, ਬ੍ਰਾਂਡ ਕਦੇ ਵੀ ਕੱਟ ਘੱਟ ਨਹੀਂ ਦਿੰਦਾ ਬਾਟਮ ਦੀ। ਆ ਲਓ, ਨਾਲ ਇੱਕ ਹੈਗਾ, ਇਹਨੂੰ ਆਪਾਂ ਮਹਿੰਦੀ ਆ, ਲਾਈਟ ਜਾਂ ਮਹਿੰਦੀ ਆ ਜਾਂ ਸ਼ੇਡ ਕਹਿ ਸਕਦੇ ਆ। ਇਹ ਵੀ ਕਲਰ ਬਹੁਤ ਸੋਹਣਾ, ਨਾਲ ਸੇਮ ਦੁਪੱਟਾ ਆਊਗਾ ਪਿਓਰ ਦਾ। ਇਹਦੇ ਨਾਲ ਜਿਹੜੀ ਬਾਟਮ ਆ, ਸੇਮ ਇਹਦੇ ਨਾਲ ਇਹ ਵਾਲੀ ਬਾਟਮ ਆਊਗੀ। ਬਿਲਕੁਲ ਲਾਈਟ ਜਿਹੇ ਕਲਰ ਨੇ, ਨਾ ਜ਼ਿਆਦਾ ਫਿੱਕਿਆਂ ਚ ਆਉਂਦੇ ਆ, ਨਾ ਜ਼ਿਆਦਾ ਗੂੜ੍ਹਿਆਂ ਚ ਆਉਂਦੇ ਨੇ। ਚਾਰੇ ਦੇ ਚਾਰੇ ਹੀ ਕਲਰ ਬਹੁਤ ਸੋਹਣੇ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹ ਲੈ ਸਕਦੇ ਹੋ। ਯਾਨੀ ਕਿ ਡਿਜ਼ਾਈਨਿੰਗ ਬਹੁਤ ਸੁਪਰ ਹਿੱਟ ਆਈ ਆ। ਲਾਈਨਿੰਗ ਵਾਲੇ ਦਾ ਅੱਜ ਕੱਲ ਲਾਈਨਿੰਗ ਟੈਬੀ ਦਾ, ਲਾਈਨਿੰਗ ਆ ਕਾਟਨ ਆ ਗਈ ਲਾਈਨਿੰਗ ਵਾਲੀ, ਇਹਨਾਂ ਚੀਜ਼ਾਂ ਦਾ ਬਹੁਤ ਟ੍ਰੈਂਡ ਆ। ਯਾਨੀ ਕਿ ਹਜੇ ਸਟਾਰਟਿੰਗ ਹੋਈ ਆ, ਬਹੁਤ ਟ੍ਰੈਂਡਿੰਗ ਦੇ ਉੱਪਰ ਇਹ ਅੱਗੇ ਚੱਲਣਗੀਆਂ ਤੇ ਹੁਣ ਬਹੁਤ ਸੋਹਣੇ ਪ੍ਰਾਈਸ ਰੇਂਜ ਦੇ ਵਿੱਚ ਇਹ ਸੂਟ ਆਏ ਨੇ। ਇਸ ਲਈ ਜਿਹੜਾ ਵੀ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਲਓ। ਪ੍ਰਾਈਸ ਤੁਹਾਨੂੰ ਸਕਰੀਨ ਤੇ ਇਹਨਾਂ ਦਾ ਮੈਂਸ਼ਨ ਹੋ ਜਾਣਾ। ਜਿਹੜਾ ਵੀ ਸੂਟ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ।
ਆ ਲਓ, ਅਗਲੀਆਂ ਹੈਗੀਆਂ ਜੀ ਕੈਟਲੌਗਸ, ਜਿਹੜੀਆਂ ਕਿ ਬਹੁਤ ਵਧੀਆ ਡਿਮਾਂਡ ਦੇ ਵਿੱਚ ਚੱਲ ਰਹੀਆਂ ਨੇ ਤੇ ਬਹੁਤ ਲੈਸ ਦੇ ਵਿੱਚ ਆਪਾਂ ਨੂੰ ਮਿਲੀਆਂ ਨੇ, ਲੈਸ ਦੇ ਵਿੱਚ ਹੀ ਤੁਹਾਨੂੰ ਦੇਣੀਆਂ ਨੇ। ਦੋ ਹਜ਼ਾਰ ਪੱਚੀ ਸੌ ਤੱਕ ਵਿਕਣ ਵਾਲੇ ਇਹ ਸੂਟ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਏ ਆ। ਲਓ ਜੀ, ਇਸ ਤਰ੍ਹਾਂ ਹੈਗੀ ਇਹਦੀ ਡਿਜ਼ਾਈਨਿੰਗ। ਇਹ ਗਰਲਿਸ਼ ਲੁੱਕ ਦੇ ਸੂਟ ਨੇ, ਜਿਵੇਂ ਕਿ ਆਪਾਂ ਕਹਿ ਦਈਏ ਕਿ ਗਰਲਿਸ਼ ਵੀਅਰ ਲਈ ਬਹੁਤ ਸੋਹਣੇ ਨੇ, ਬਹੁਤ ਵਧੀਆ ਨੇ ਤੇ ਕਲਰ ਬਹੁਤ ਸੋਹਣੇ ਆਏ ਨੇ। ਆ ਲਓ ਜੀ, ਸੇਮ ਪ੍ਰਿੰਟਿੰਗ ਜਿੰਨੀ ਵੀ ਮੈਂ ਤੁਹਾਨੂੰ ਸੂਟਾਂ ਦੇ ਫਰੰਟ ਤੇ ਦਿਖਾਉਣੀ ਆ, ਸੇਮ ਪ੍ਰਿੰਟਿੰਗ ਹੀ ਇਹਨਾਂ ਦੇ ਬੈਕ ਤੇ ਵੀ ਮਿਲੂਗੀ ਤੁਹਾਨੂੰ। ਇਹ ਹੈਗੀ ਆ ਸੂਟ ਦੀ ਪਿਕ, ਜਿਹੜਾ ਬਣੇ ਤੋਂ ਬਾਅਦ ਇਹਨੇ ਰੈਡੀ ਹੋਣਾ, ਇਸ ਤਰ੍ਹਾਂ ਇਹਨੇ ਰੈਡੀ ਹੋਣਾ ਵਾ ਜੀ। ਬਹੁਤ ਸੋਹਣੇ ਨਾਲ ਦੁਪੱਟੇ ਨੇ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣਾ ਯਾਨੀ ਕਿ ਸੂਟ ਆ ਜਿਹੜਾ ਇਹ ਬਣ ਕੇ ਰੈਡੀ ਹੋਊਗਾ। ਨਾਲ ਇਹਨਾਂ ਦੇ ਪਲੇਨ ਬਾਟਮ ਆਉਣਗੀਆਂ, ਬਾਟਮ ਦਾ ਕੱਪੜਾ ਵੀ ਤਿੰਨ ਮੀਟਰ ਰਹੂਗਾ। ਆ ਲਓ ਜੀ, ਨਾਲ ਹੈਗੇ ਵਿਸਕੋਸ ਮਸਲੀਨ ਦੇ ਦੁਪੱਟੇ, ਬਹੁਤ ਸੋਹਣੇ, ਬਹੁਤ ਵਧੀਆ, ਬਹੁਤ ਸੋਹਣਾ ਕਲਰ ਆ ਤੇ ਬਹੁਤ ਵਧੀਆ ਡਿਜ਼ਾਈਨਿੰਗ ਹੋਈ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ, ਬਹੁਤ ਸੋਹਣੀਆਂ ਪ੍ਰਿੰਟਿੰਗਾਂ ਦੇ ਨਾਲ ਇਹ ਸੂਟ ਆਏ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਅਗਲਾ ਜਿਹੜਾ ਸੂਟ ਆ ਇਹ ਵੀ ਕੈਟਲੌਗ ਆ, ਹਰੇਕ ਪ੍ਰਿੰਟ ਹਰੇਕ ਡਿਜ਼ਾਈਨ ਅਲੱਗ-ਅਲੱਗ ਰਹੂਗਾ ਸੂਟਾਂ ਦਾ। ਆ ਲਓ ਜੀ, ਇਹਦੀ ਪ੍ਰਿੰਟਿੰਗ ਇਸ ਤਰ੍ਹਾਂ ਰਹੂਗੀ। ਦੇਖੋ ਕਿੰਨਾ ਸੋਹਣਾ ਸਰਦਾਰੀ ਜੀ ਲੁੱਕ ਦਾ ਵਾ, ਕਲਰ ਬਹੁਤ ਸੋਹਣਾ, ਕਲਰ ਦੀ ਪ੍ਰਿੰਟਿੰਗ ਐਂ ਲੱਗਦੀ ਆ ਜਿਵੇਂ ਸਾਰਾ ਥ੍ਰੈਡ ਵਰਕ ਹੋਇਆ ਹੁੰਦਾ, ਜਦ ਕਿ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਬਹੁਤ ਸੋਹਣਾ ਕਲਰ ਆ। ਆ ਲਓ ਜੀ, ਇਹ ਲਾਈਟ ਜਿਹਾ ਕਲਰ ਆ, ਬਹੁਤ ਵਧੀਆ, ਬਹੁਤ ਪਿਆਰਾ। ਤੇ ਦੇਖੋ ਸਾਰੀ ਇਸ ਤਰ੍ਹਾਂ ਲੱਗਦਾ ਜਿਵੇਂ ਵਰਕ ਹੋਇਆ ਹੁੰਦਾ, ਕੋਈ ਵਰਕ ਨਹੀਂ, ਸਾਰਾ ਪ੍ਰਿੰਟਿੰਗ ਹੋਇਆ ਹੋਇਆ ਸਾਰੇ ਸੂਟ ਦੇ ਉੱਪਰ ਤੇ ਸੇਮ ਡਿਜ਼ਾਈਨ ਆ ਜਿਵੇਂ ਮੈਂ ਤੁਹਾਨੂੰ ਦਿਖਾਇਆ ਵਾ। ਉੱਪਰ ਸਾਰੇ ਨਿੱਕੀ ਨਿੱਕੀ ਬੂਟੀ ਦਾ ਕੰਮ ਆਊਗਾ। ਆ ਲਓ ਜੀ, ਉੱਪਰ ਸਾਰੀ ਨਿੱਕੀ ਨਿੱਕੀ ਪ੍ਰਿੰਟਿੰਗ ਆ, ਪੱਲੇ ਤੇ ਇਸ ਤਰ੍ਹਾਂ ਪ੍ਰਿੰਟਿੰਗ ਮਿਲੂਗੀ, ਸਾਈਡ ਤੇ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਮਿਲੂਗੀ ਤੁਹਾਨੂੰ। ਨਾਲ ਮਿਲੂਗੀ ਜੀ ਪਲੇਨ ਬਾਟਮ ਤੇ ਨਾਲ ਇਹਦੇ ਮਿਲੂਗਾ ਸੇਮ ਵਿਸਕੋਸ ਮਸਲੀਨ ਦਾ ਹੀ ਦੁਪੱਟਾ, ਬਹੁਤ ਸੋਹਣਾ, ਖੁੱਲੇ ਡੁੱਲੇ ਪੂਰੇ ਪ੍ਰੋਪਰ, ਕੱਟਾਂ ਪੂਰੀਆਂ ਪ੍ਰੋਪਰ, ਬਾਟਮ ਵੀ ਢਾਈ ਤੋਂ ਪਲੱਸ ਮਿਲ ਰਹੀ ਆ, ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਮਿਲ ਰਹੇ ਆ ਤੇ ਪ੍ਰਾਈਸ ਕੁਝ ਵੀ ਨਹੀਂ ਹੈਗਾ, ਪੱਚੀ ਸੌ ਤੋਂ ਘੱਟ ਇਹ ਆਮ ਜਾਣੀ ਕਿ ਜੇ ਆਪਾਂ ਜਾਂਦੇ ਹਾਂ ਰਿਟੇਲ ਕਾਊਂਟਰਾਂ ਤੇ ਆਰਾਮ ਦੇ ਨਾਲ ਵਿਕ ਰਹੇ ਨੇ, ਕਿਉਂਕਿ ਸਾਰੇ ਬ੍ਰਾਂਡ ਦੇ ਸੂਟ ਨੇ, ਕੋਈ ਵੀ ਨਾਨ ਬ੍ਰਾਂਡ ਸੂਟ ਨਹੀਂ ਹੈਗਾ ਜਿਹੜੇ ਤੁਹਾਡੇ ਘਰਾਂ ਤੱਕ ਪਹੁੰਚਣੇ ਨੇ। ਜੇ ਇਹਨਾਂ ਦਾ ਪ੍ਰਾਈਸ ਸਾਰਾ ਸਕਰੀਨ ਤੇ ਸ਼ੋ ਹੋ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ।
ਲਓ ਜੀ, ਅਗਲਾ ਸੂਟ, ਇਹ ਵੀ ਬਹੁਤ ਸੋਹਣਾ। ਇਹਦੀ ਵੀ ਪ੍ਰਿੰਟਿੰਗ ਚੈੱਕ ਕਰ ਸਕਦੇ ਆ। ਪਿਕ ਤੋਂ ਇਹਨਾਂ ਦਾ ਬਣੇ ਹੋਇਆਂ ਦਾ ਆਈਡੀਆ ਆ ਜਾਂਦਾ ਵੀ ਇਸ ਤਰ੍ਹਾਂ ਬਣ ਕੇ ਇਹ ਰੈਡੀ ਹੋਣੇ ਆ। ਲਓ ਜੀ, ਇਹ ਹੈਗੀ ਇਹਦੀ ਪ੍ਰਿੰਟਿੰਗ, ਸੇਮ ਜਿਵੇਂ ਪਿਕ ਤੇ ਬਣਿਆ ਸੇਮ ਉਸੇ ਤਰ੍ਹਾਂ ਇਹਦਾ ਸੇਮ ਡਿਜ਼ਾਈਨ ਆ। ਸੇਮ ਬਾਹਾਂ ਦੇ ਉੱਪਰ ਵੀ ਆਊਗੀ ਇਹਦੀ ਪ੍ਰਿੰਟਿੰਗ, ਸੇਮ ਬੈਕ ਦੇ ਉੱਪਰ ਵੀ ਜਾਊਗੀ। ਨਾਲ ਪਲੇਨ ਬਾਟਮ ਮਿਲੂਗੀ, ਨਾਲ ਮਿਲੂਗਾ ਜੀ ਵਿਸਕੋਸ ਮਸਲੀਨ ਦਾ ਦੁਪੱਟਾ, ਸਾਰਾ ਡਿਜੀਟਲ। ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਨੇ। ਤੇ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹ ਜਿਹੜੇ ਸਟਾਕ ਲੈਸ ਦੇ ਵਿੱਚ ਆਉਂਦੇ ਆ, ਲਿਮਟਿਡ ਜਿਹੇ ਹੀ ਆਉਂਦੇ ਨੇ ਤੇ ਰਿਪੀਟ ਇਹਨਾਂ ਦੀ ਨਹੀਂ ਮਿਲਦੀ ਹੈਗੀ। ਇਸ ਲਈ ਜਿਹੜੀਆਂ ਭੈਣਾਂ ਦੇ ਆਰਡਰ ਆਉਣਗੇ ਉਹਨਾਂ ਨੂੰ ਇਹ ਸੂਟ ਮਿਲ ਜਾਣਗੇ। ਰਿਪੀਟ ਮਿਲਣਾ ਜਾਣੀ ਕਿ ਇਹਨਾਂ ਦੀ ਬਹੁਤ ਮੁਸ਼ਕਿਲ ਹੁੰਦਾ ਵਾ। ਆ ਲਓ ਜੀ, ਨੈਕਸਟ ਦੇਖੋ, ਇਹ ਵਾਲੇ ਪੀਸ ਦੇ ਉੱਪਰ ਸਾਰੇ ਵਰਕ ਹੋਇਆ ਹੋਇਆ, ਸਾਰੇ ਸੂਟ ਦੇ ਉੱਪਰ ਵਰਕ ਹੋਇਆ ਹੋਇਆ। ਲਓ ਜੀ, ਇਹ ਹੈਗੀ ਇਹਦੀ ਸ਼ਰਟ, ਸਾਰਾ ਵਰਕ ਹੈਂਡ ਦੇ ਨਾਲ ਸਾਰਾ ਟੱਚ ਦਿੱਤਾ ਹੋਇਆ, ਸਾਰੇ ਵਰਕ ਦੇ ਉੱਪਰ ਹੈਂਡ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਦੇਖ ਸਕਦੇ ਹੋ। ਪਰਲ ਵਰਕ ਵੀ ਕੀਤਾ ਹੋਇਆ, ਬਹੁਤ ਵਧੀਆ। ਤੇ ਸਾਰ ਜਿੰਨੀ ਵੀ ਪ੍ਰਿੰਟਿੰਗ ਆ ਜਾਣੀ ਕਿ ਇਹਨੂੰ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ ਤੇ ਸਾਰਾ ਉੱਤੇ ਹੈਂਡ ਦਾ ਕੰਮ ਕੀਤਾ ਹੋਇਆ। ਬਹੁਤ ਸੋਹਣੇ ਯੂਨੀਕ ਜੇ ਸਰਦਾਰੀ ਜੇ ਸੂਟ ਨੇ। ਇਸ ਲਈ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਬਣੇ ਹੋਇਆਂ ਦੀ ਲੁੱਕ ਡਿਜ਼ਾਈਨਿੰਗ ਕਿੱਦਾਂ ਦੀ ਆ ਉਹ ਮੈਂ ਤੁਹਾਨੂੰ ਦਿਖਾਈ ਰਹੀ ਆ ਵੀ ਜਦੋਂ ਬਣ ਕੇ ਇਹ ਰੈਡੀ ਹੋਣਾ ਤਾਂ ਇਹ ਇਸ ਤਰ੍ਹਾਂ ਰੈਡੀ ਹੋਣਾ ਵਾ। ਇਸ ਤਰ੍ਹਾਂ ਇਹ ਸਾਰਾ ਪ੍ਰੋਪਰ ਸੂਟ ਰੈਡੀ ਹੋਣਾ ਵਾ। ਤੇ ਨਾਲ ਇਹਦੇ ਪਲੇਨ ਹੀ ਬਾਟਮ ਆ ਇਹਦੀ। ਆ ਲਓ ਜੀ, ਪਲੇਨ ਬਾਟਮ ਆਊਗੀ, ਨਾਲ ਇਹਦੇ ਵਿਸਕੋਸ ਮਸਲੀਨ ਦਾ ਹੀ ਆਊਗਾ ਦੁਪੱਟਾ। ਲਓ, ਅਗਲਾ ਡਿਜ਼ਾਈਨ ਵੀ ਚੈੱਕ ਕਰ ਲਓ, ਸੇਮ ਡਿਜ਼ਾਈਨ ਆਹ ਵਾਲਾ ਡਿਜ਼ਾਈਨ ਆ ਇਹਦਾ। ਸਾਰਾ ਹੈਂਡ ਵਰਕ ਦਾ ਪੀਸ ਹੈ ਵੀ ਸਾਰੀ ਪਹਿਲਾਂ ਪ੍ਰਿੰਟਿੰਗ ਹੋਈ ਆ, ਪ੍ਰਿੰਟਿੰਗ ਦੇ ਉੱਪਰ ਸਾਰਾ ਹੈਂਡ ਵਰਕ ਹੋਇਆ ਹੋਇਆ। ਇਸ ਤਰ੍ਹਾਂ ਇਹਦਾ ਦੁਪੱਟਾ ਵਾ। ਦੁਪੱਟੇ ਦੀ ਡਿਜ਼ਾਈਨਿੰਗ ਵੀ ਚੈੱਕ ਕਰ ਲਓ, ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ ਵਾ।
ਲਓ ਜੀ, ਇਹਦੀ ਪ੍ਰਿੰਟ ਆ ਦੇਖੋ, ਹੈਂਡ ਵਰਕ ਇੱਥੋਂ ਤੁਹਾਨੂੰ ਨੇੜੇ ਤੋਂ ਦਿਖੂਗਾ, ਸਾਰਾ ਹੈਂਡ ਦਾ ਕੰਮ ਹੋਇਆ, ਜਿੰਨਾ ਵੀ ਹੋਇਆ ਹੋਇਆ ਸਾਰਾ ਹੈਂਡ ਦੇ ਨਾਲ ਕੰਮ ਕੀਤਾ ਹੋਇਆ। ਇਹ ਹੈਗੀ ਇਹਦੀ ਸ਼ਰਟ। ਆ ਲਓ ਜੀ, ਸ਼ਰਟ ਬਹੁਤ ਸੋਹਣੀ, ਨਾਲ ਇਹਦੇ ਲਾਈਨਿੰਗ ਵਾਲਾ ਸਾਰਾ ਸੇਮ ਫੋਟੋ ਵਾਲੇ ਪੀਸ ਨੇ ਜਿਹੜੀਆਂ ਮੈਂ ਨਾਲ ਤੁਹਾਨੂੰ ਪਿਕਸ ਦਿਖਾ ਰਹੀ ਹਾਂ, ਬਣੇ ਹੋਇਆਂ ਦੀ ਲੁੱਕ ਵੀ ਸੇਮ ਆਉਣੀ ਆ। ਤੇ ਨਾਲ ਹੈਗੀ ਪਿੰਕੀ ਬਾਟਮ ਤੇ ਨਾਲ ਹੈਗਾ ਸੇਮ ਦੁਪੱਟਾ। ਆ ਲਓ ਜੀ, ਸੇਮ ਦੁਪੱਟਾ ਜਿਵੇਂ ਉਹਦੇ ਨਾਲ ਤੁਹਾਨੂੰ ਦਿਖਾਇਆ ਗਿਆ ਵਾ, ਸੇਮ ਸਾਰੇ ਪੈਟਰਨ ਆ, ਫੋਟੋ ਵਾਲੇ ਸਾਰੇ ਪੀਸ ਨੇ, ਕੈਟਲੌਗ ਆ, ਕਿਉਂਕਿ ਤਾਂ ਹੀ ਮੈਂ ਕਹਿ ਰਹੀ ਹਾਂ ਕਿ ਰਿਪੀਟ ਨਹੀਂ ਮਿਲਣੀ ਜੀ। ਬਹੁਤ ਲੈਸ ਚ ਆਏ ਨੇ ਤੇ ਬਹੁਤ ਵਧੀਆ ਪ੍ਰਾਈਸ ਰੇਂਜ ਚ ਆਏ ਨੇ। ਪਲੀਜ਼ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਆ ਲਓ, ਇਹਦੇ ਤੇ ਵੀ ਸਾਰੇ ਹੈਂਡ ਦਾ ਕੰਮ ਹੋਇਆ। ਤਿੰਨੇ ਹੀ ਪੀਸ ਇਹ ਜਿਹੜੇ ਮੈਂ ਦਿਖਾ ਰਹੀ ਹਾਂ ਐਂਡ ਤੇ, ਸਾਰੇ ਤਿੰਨੇ ਦੇ ਤਿੰਨੇ ਹੀ ਹੈਂਡ ਵਰਕ ਵਾਲੇ ਨੇ। ਇਹ ਪ੍ਰਿੰਟਿੰਗ ਹੋ ਗਈ ਉੱਪਰ, ਸਾਰਿਆਂ ਦੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਤੇ ਬਣੇ ਹੋਇਆਂ ਦੀ ਲੁੱਕ ਕੁਛ ਇਦਾਂ ਆਉਣੀ ਹੈ। ਲਓ ਜੀ, ਕਲਰ ਵੀ ਪੂਰੇ ਸਰਦਾਰੀ ਲੁੱਕ ਦੇ ਕਲਰ ਨੇ, ਕੋਈ ਵੀ ਡਾਰਕ ਨਹੀਂ, ਕੋਈ ਵੀ ਜਾਣੀ ਕਿ ਡਲ ਜਿਹਾ ਕਲਰ ਨਹੀਂ, ਬਹੁਤ ਸੋਹਣੇ ਮਿੱਠੇ ਪਿਆਰੇ ਜਿਹੇ ਕਲਰ ਨੇ। ਇਹ ਸਕਾਈ ਬਲੂ ਜਿਹਾ ਕਲਰ ਆ, ਲਾਈਟ ਜਿਹਾ, ਬਹੁਤ ਪਿਆਰਾ। ਨਾਲ ਆਊਗੀ ਇਹਦੇ ਸੇਮ ਬਾਟਮ ਤੇ ਨਾਲ ਆਊਗਾ ਸੇਮ ਇਹਦੇ ਕੰਟਰਾਸਟ ਦੁਪੱਟਾ। ਸਾਰੇ ਕਲਰਾਂ ਦਾ ਕੰਟਰਾਸਟ ਦੁਪੱਟੇ, ਦੁਪੱਟਿਆਂ ਨਾਲ ਇਹਨਾਂ ਦੀ ਗ੍ਰੇਸ ਆ ਸੂਟਾਂ ਦੀ, ਬਹੁਤ ਸੋਹਣੇ ਦੁਪੱਟੇ ਇਹਨਾਂ ਨਾਲ ਬਣੇ ਹੋਏ ਨੇ। ਲਓ ਜੀ, ਇਹ ਸੀਗੇ ਮੇਰੇ ਅੱਜ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬਹੁਤ ਭੈਣਾਂ ਨਵੀਆਂ ਜੁੜ ਰਹੀਆਂ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤੁਸੀਂ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਓ ਤਾਂ ਕਿ ਡੇਲੀ ਆਪਣੀ ਵੀਡੀਓ ਆਉਂਦੀ ਹੈ ਸ਼ਾਮ ਨੂੰ ਛੇ ਵਜੇ ਅਪਲੋਡ ਹੋ ਜਾਂਦੀ ਆ, ਤੇ ਤਾਂ ਕਿ ਤੁਹਾਡੇ ਤੱਕ ਪਹੁੰਚ ਸਕੇ ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਕੇ ਆਪਣੇ ਆਰਡਰ ਦੇ ਸਕੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ। ਮਿਲਦੇ ਹਾਂ ਨਵੀਂ ਕਲੈਕਸ਼ਨ ਦੇ ਨਾਲ, ਨਵੀਂ ਵੈਰਾਈਟੀ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।